ਫਿਲਹਾਲ ਅੱਜ ਅਸੀਂ ਮਾਸਟਰ ਕਲੋਨੀ ਦੇ ਵਿੱਚ ਫਤੇਗੜ ਸਾਹਿਬ ਦੇ ਵਿੱਚ ਖੜੇ ਆ ਤੇ ਸਾਨੂੰ ਜਿਹੜੀ ਹੈਗੀ ਆ ਈਓ ਸਾਹਿਬ ਵੱਲੋਂ ਇੱਕ ਆਈਸੀ ਕੀ ਕਿ ਜੀ ਆ ਜਿਹੜੇ ਹੈਗੇ ਇਲੀਗਲੀ ਇਹਨਾਂ ਨੇ ਇੱਥੇ ਕੰਸਟਰਕਸ਼ਨ ਕੀਤਾ ਹੋਇਆ ਤੇ ਅਸੀਂ ਆ ਇੱਥੇ ਜਿਹੜੇ ਸਲੋਚਨਾ ਦੇ ਵੀ ਸੀਗੇ ਤੇ ਅਸੀਂ ਜਦੋਂ ਉਹਨਾਂ ਦਾ ਕ੍ਰਾਈਮ ਰਿਕਾਰਡ ਚੈੱਕ ਕੀਤਾ ਇਹਨਾਂ ਤੇ ਨਸ਼ੇ ਦੇ ਪਰਚੇ ਦਰਜ ਹੈਗੇ ਆ ਇਹਨਾਂ ਤੇ ਤੇ ਇਹਨਾਂ ਦੇ ਪਰਿਵਾਰ ਵਾਲਿਆਂ ਤੇ ਪਰਚੇ ਦਰਜ ਨੇ ਚਾ 2024 ਦੇ ਵਿੱਚ ਵੀ ਪਰਚੇ ਦਰਜ ਨੇ ਤੇ ਜਿਹੜਾ ਕਿਉਂਕਿ ਇਹ ਸਾਰਾ ਕੰਸਟਰਕਸ਼ਨ ਇਲੀਗਲ ਕੰਸਟਰਕਸ਼ਨ ਸੀਗਾ ਤੇ ਇਹਦੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅੱਜ ਕੀਤੀ ਗਈ ਹੈ ਤੇ ਲੋਕਾਂ ਦੇ ਲੋਕਾਂ ਨੂੰ ਵੀ ਮੇਰੀ ਇਹੀ ਅਪੀਲ ਹੈ ਕੋਈ ਵੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਇਸ ਤਰੀਕੇ ਦੀ ਜੇ ਇਨਫਾਰਮੇਸ਼ਨ ਤੁਹਾਡੇ ਕੋ ਆਂਦੀ ਹੈ ਜੇ ਕੋਈ ਵੀ ਜਿਹੜਾ ਇਲੀਗਲ ਕੰਸਟਰਕਸ਼ਨ ਕੋਈ ਵੀ ਕਰ ਰਿਹਾ ਹੈ ਜਾਂ ਕੋਈ ਵੀ ਜਿਹੜਾ ਨਸ਼ੇ ਦਾ ਜਿਹੜਾ ਨਸ਼ੇ ਦਾ ਸੇਵਨ ਕਰਦਾ ਹੈ ਜਾਂ ਨਸ਼ੇ ਨੂੰ ਵੇਚਦਾ ਹੈ ਤੇ ਉਹ ਤੁਸੀਂ ਇਮੀਡੀਏਟਲੀ ਸਾਡੇ ਨੋਟਿਸ ਚ ਲਾਓ ਤਾਂ ਕਿ ਅਸੀਂ ਵੱੜਦੀ ਕਾਨੂੰਨੀ ਇਸਤੇ ਕਰ ਸਕੀਏ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਜੇਕਰ ਉਸਨੇ ਕਿਸੇ ਵੀ ਤਰੀਕੇ ਦੀ ਕੋਈ ਲੀਗਲ ਪ੍ਰਾਪਰਟੀ ਬਣਾਈ ਹੈ ਤੇ ਉਸਤੇ ਵੀ ਇਸੇ ਤਰੀਕੇ ਦੀ ਅੱਗੇ ਵੀ ਵੱੜਦੀ ਕਾਨੂੰਨੀ ਕਾਰਵਾਈ ਜਾਰੀ ਰਹੇਗੀ ਤੇ ਐਟ தி ਸੇਮ ਟਾਈਮ ਜਿਹੜੇ ਨਸ਼ੇ ਦੇ ਸੌਦਾਗਰ ਨੇ ਜਿਹੜੇ ਸਮਗਲਰ ਨੇ ਜਿਹੜੇ ਨਸ਼ੇ ਦੇ ਤਸਕਰ ਨੇ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਜੇ ਤੁਸੀਂ ਕਿਸੇ ਵੀ ਇਸ ਤਰੀਕੇ ਦੀ ਐਕਟੀਵਿਟੀ ਦੇ ਵਿੱਚ ਇਨਵੋਲ ਹੁੰਦੇ ਹੋ ਇਸੇ ਤਰੀਕੇ ਦੀ ਇਹ ਅਜੀਬ ਪੇ ਸ਼ੁਰੂਆਤ ਹੈ ਤੇ ਇਹਨੂੰ ਆਖਰੀ ਕਾਰਵਾਈ ਨਾ ਸਮਝੋ ਇਸ ਤਰੀਕੇ ਦੀ ਅੱਗੇ ਵੀ ਜਿਹੜੀ ਆਪਾਂ ਕਾਰਵਾਈ ਕਰਦੇ ਰਵਾਂਗੇ ਕੋਈ ਵੀ ਵਿਅਕਤੀ ਜਿਹੜਾ ਇਲੀਗਲ ਕੰਸਟਰਕਸ਼ਨ ਕਰਦਾ ਹੈ ਤੇ ਉਹ ਨਸ਼ੇ ਵੇਚੰਦਾ ਆ ਦੀ ਉਸ ਤਰੀਕੇ ਦੀ ਕਾਰਵਾਈ ਪਤਾ ਲੱਗ ਗਈ ਕਿੰਨੇ ਅਨੁਸਾਰ ਹੁਣ ਤੱਕ ਜੀ ਤੁਹਾਡੇ ਕੋਲੇ ਕਿੰਨੀ ਕੰਪਲੇਂਟ ਹੈਗੀ ਹੈ ਜਿਸ ਦੀ ਕਾਰਵਾਈ ਹੋਣ ਦੇ ਚਿਰ ਤੇ ਵੇਖਣ ਨੂੰ ਮਿਲ ਸਕਦੀ ਹੈ ਜੀ ਦੇਖੋ ਜੀ ਸਾਡੇ ਅਸੀਂ ਜਿਹੜੀ ਟੀਮ ਹੈ ਉਹ ਲਗਾਤਾਰ ਆਇਡੈਂਟੀਫਾਈ ਕਰ ਰਹੀ ਹੈ ਅਸੀਂ ਲਗਭਗ 6 ਪ੍ਰਾਪਰਟੀਆਂ ਹੁਣ ਤੱਕ ਆਇਡੈਂਟੀਫਾਈ ਕੀਤੀਆਂ ਉਹ ਅਸੀਂ ਈਓ ਸਾਹਿਬ ਨਾਲ ਸਾਡੀ ਲਗਾਤਾਰ ਜਿਹੜੀ ਹੈਗੀ ਹੈ ਸਿਵਲ ਪ੍ਰਸ਼ਾਸਨ ਨਾਲ ਡੀਸੀ ਮੈਡਮ ਨਾਲ ਲਗਾਤਾਰ ਛੜੀ ਗੱਲ ਜਾਰੀ ਹੈ ਤੇ ਜਿਹੜੇ ਵਿਅਕਤੀ ਜਿਨ੍ਹਾਂ ਦੀ ਪ੍ਰਾਪਰਟੀ ਇਲੀਗਲ ਪਾਈ ਜਾਂਦੀ ਹੈ ਉਹ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਜਦੇ ਵਿੱਚ ਆਪਾਂ ਮੈਂ ਸਾਰੇ ਇਹਨੂੰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਵੀ ਇੱਕ ਪ੍ਰੋਪਰ ਡਿਊ ਪ੍ਰੋਸੈਸ ਦੇ ਨਾਲ ਇਹਨਾਂ ਨੂੰ ਪਹਿਲੇ ਵੀ 28 ਤਾਰੀਖ ਨੂੰ ਤੇ 3 ਮਾਰਚ ਨੂੰ ਇਹਨਾਂ ਨੂੰ ਨੋਟਿਸ ਦਿੱਤੇ ਗਏ ਸੀ ਕਿ ਖਾਲੀ ਕਰਨ ਦਾ ਯੋਸਾਬ ਵੱਲੋਂ ਉਸ ਤੋਂ ਬਾਅਦ ਵੀ ਜੇ ਕਿਉਂਕਿ ਇਹਨਾਂ ਵੱਲੋਂ ਨਹੀਂ ਖਾਲੀ ਕੀਤਾ ਗਿਆ ਤੇ ਅੱਜ ਜਿਹੜੀ ਹੈ ਫੋਲੋਇੰਗ ਡਿਊ ਪ੍ਰੋਸੀਜਰ ਐਂਡ ਲਾ ਆਪਾਂ ਜਿਹੜੀ ਕਾਰਵਾਈ ਅਮਲ ਚ ਜਾਂਦੀ ਹੈ ਸਰ ਸਟੇਲ ਦੀ ਗੱਲ ਕਰੀ ਜਾ ਰਹੀ ਹੈ ਪਰਿਵਾਰ ਵੱਲੋਂ ਸਟੇ ਨਹੀਂ ਜੀ ਇਸ ਤਰੀਕੇ ਦੀ ਕੋਈ ਵੀ ਸਟੇ ਹਲੀ ਹੈਗੇ ਆ ਸਾਡੇ ਨੋਟਿਸ 'ਚ ਨਹੀਂ ਆਇਆ ਜੀ ਨਾ ਸਾਨੂੰ ਕੋਈ ਆਫੀਸ਼ੀਅਲੀ ਰਿਸਿਵ ਹੈ ਜੀ ਸਰ ਅੱਜ ਵੀ ਕਾਰਵਾਈ ਨੂੰ ਡਰੈਗ ਪਹਿਲੂਨ ਦੇ ਰੱਖਦੇ ਰਹਾਂਗੇ ਤੁਸੀਂ ਕੀਤੀ ਹੈ ਦੇਖੋ ਜੀ ਇਹਦੇ ਵਿੱਚ ਦੋਨੋਂ ਹੀ ਪਹਿਲੂਨ ਹੈ ਜਿਹੜੇ ਵਿਅਕਤੀ ਸੀਗੇ ਇਹ ਕਿਉਂਕਿ ਇਹ ਪੂਰੇ ਪਰਿਵਾਰ ਤੇ ਨਸ਼ੇ ਦੇ ਵੀ ਪਰਚੇ ਦਰਜ ਨੇ ਤੇ ਐਟ ਦੀ ਸੇਮ ਟਾਈਮ ਆ ਜਿਹੜੀ ਪ੍ਰਾਪਰਟੀ ਆਪਾਂ ਜਿੱਥੇ ਅੱਜ ਸਾਰੀ ਕਾਰਵਾਈ ਆਪਾਂ ਕਰ ਰਹੇ ਨੇ ਇਹ ਇਲੀਗਲੀ ਲੀਗਲ ਕੰਸਟਰਕਸ਼ਨ ਹੈ ਜੀ મિંળેં સાહ સાહેંળે સાહળે સાહળાહળે